ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਪਾਰਟੀ ਦੇ ਵਰਕਰਾਂ ਵੱਲੋਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਸਰਦਾਰ ਇਮਾਨ ਸਿੰਘ ਮਾਨ ਦੇ ਹੱਕ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਮੋਹਣੀ ਪਾਰਕ, ਕਬੀਰ ਪਾਰਕ, ਕੋਟ ਖਾਲਸਾ ਅਤੇ ਯੂਨੀਵਰਸਿਟੀ ਦੇ ਨੇੜਲੇ ਇਲਾਕਿਆਂ ਤੋਂ ਇਲਾਵਾ ਸ਼ਹਿਰ ਦੇ ਹੋਰਨਾਂ ਇਲਾਕਿਆਂ ਵਿੱਚ ਭਾਈ ਅਮਰੀਕ ਸਿੰਘ ਨੰਗਲ, ਜਥੇਬੰਦਕ ਸਕੱਤਰ ਮਾਝਾ ਜ਼ੋਨ, ਭਾਈ ਦਵਿੰਦਰ ਸਿੰਘ ਫਤਾਹਪੁਰ, ਸ਼ਹਿਰੀ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਕੋਟਲਾ ਬੁੱਜਰਾਂ, ਪ੍ਰਧਾਨ ਹਲਕਾ ਮਜੀਠਾ ਜਸਕਰਨ ਸਿੰਘ ਨੰਗਲ, ਹਰਜਿੰਦਰ ਸਿੰਘ ਸਰਾਏ, ਬਲਦੇਵ ਸਿੰਘ ਨੰਗਲ ਅਤੇ ਧੀਰ ਸਿੰਘ ਲੋਹਾਰਾਂ ਵਾਲੀ, ਸਰਕਲ ਪ੍ਰਧਾਨ ਡੇਰਾ ਬਾਬਾ ਨਾਨਕ ਵੱਲੋਂ ਸ਼ਹਿਰ ਦੇ ਵੋਟਰਾਂ ਨੂੰ ਆਪਣੀ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਦੱਸਿਆ। ਇਸ ਮੌਕੇ ਤੇ ਭਾਈ ਅਮਰੀਕ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਪਾਰਟੀ ਕਿਸਾਨਾਂ, ਮਜ਼ਦੂਰਾਂ, ਘੱਟ ਗਿਣਤੀ ਵਰਗ, ਅਨੁਸੂਚਿਤ ਜਾਤੀ ਵਰਗ ਦੇ ਹੱਕਾਂ ਦੀ ਰਾਖੀ, ਆਮ ਲੋਕਾਂ ਲਈ ਬਰਾਬਰ ਸਿਹਤ ਅਤੇ ਵਿੱਦਿਅਕ ਸਹੂਲਤਾਂ ਦੇ ਮੁੱਦਿਆਂ ਤੇ ਲੋਕ ਸਭਾ ਚੋਣਾਂ ਲੜ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ ਅੰਮ੍ਰਿਤਸਰ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੱਕ ਵਿੱਚ ਹੀ ਮੋਹਰ ਲਗਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਅਮਰੀਕ ਸਿੰਘ ਜੀ ਨੰਗਲ, ਜਥੇਬੰਦਕ ਸਕੱਤਰ ਮਾਝਾ ਜ਼ੋਨ। ਮੇਰੇ ਸਾਥੀ ਸਾਰੇ ਕੁਲਵੰਤ ਸਿੰਘ ਜੀ, ਬਲਦੇਵ ਸਿੰਘ ਜੀ, ਭਾਜੀ, ਇਹ ਸਾਰੇ ਜਿੰਨੇ ਸਾਡੇ ਸਾਥੀ ਨੇ ਨਾਲ ਨੇ ਸਾਡੇ। ਸਾਡੀ ਅੱਜ ਕੋਟ ਖਾਲਸਾ ਮੋਹਣੀ ਪਾਰਕ ਦੇ ਵਿੱਚ ਡੋਰ ਤੋਂ ਡੋਰ ਇਸ਼ਤਿਹਾਰ ਵੰਡਣ ਦੀ, ਪ੍ਰਚਾਰ ਕਰਨ ਦੀ ਡਿਊਟੀ ਲੱਗੀ ਸੀ ਸਾਡੀ ਟੀਮ ਦੀ। ਅਸੀਂ ਪੂਰੇ ਦਾ ਪੂਰਾ ਬਾਜ਼ਾਰ ਕੱਢਤਾ ਹੈ। ਬਹੁਤ ਵਧੀਆ ਹੰਗਾਰਾ ਸਾਨੂੰ ਮਿਲਿਆ। ਲੋਕ ਆਪ ਨੰਬਰ ਦੇ ਰਹੇ ਨੇ ਤੇ ਨਾਲ ਇਹ ਵੀ ਗੱਲ ਆਖ ਰਹੇ ਆ ਕਿ ਮਾਨ ਸਾਹਿਬ ਨੇ ਇੱਕ ਇਤਿਹਾਸਕ ਫੈਸਲਾ ਕੀਤਾ, ਜਿਹੜਾ ਅੰਮ੍ਰਿਤਪਾਲ ਦੇ ਅੱਗੋਂ ਆਪਣਾ ਉਮੀਦਵਾਰ ਪਿੱਛੇ ਕਰ ਲਿਆ, ਤੇ ਉਹਨਾਂ ਨਾਲ ਨੰਬਰ ਵੀ ਦਿੰਦੇ ਆ ਵੀ ਸਾਡੀ ਸਿੱਧੀ ਗੱਲ ਕਰਾਓ। ਅਸੀਂ ਪੂਰਨ ਤੌਰ ਤੇ ਇਸ ਪਾਰਟੀ ਨੂੰ ਸਮਰਥਨ ਦਿੰਦੇ ਆ। ਪਾਰਟੀ ਦਾ ਮਤਲਬ ਇਹ ਕਿ ਘੱਟ ਗਿਣਤੀਆਂ ਦੇ ਉੱਤੇ ਜਿਹੜੇ ਹਮਲੇ ਇੰਡੀਆ ਕਰ ਰਿਹਾ ਵਾ, ਉਹ ਘੱਟ ਗਿਣਤੀਆਂ ਦੇ ਵਿੱਚ ਇਹ ਪਾਰਟੀ ਹਰ ਗੱਲ ਤੇ ਪੂਰੀ ਆ, ਪੜ੍ਹਾਈ 'ਚ ਪੂਰੀ ਆ। ਜਿਹੜਾ ਬਾਰਡਰ ਖੋਲ੍ਹਣ ਦੀਆਂ ਪਾਲਿਸੀ ਆ, ਉਹ ਸਾਡੀ ਪਾਰਟੀ ਦੀ ਇੱਕ ਨੰਬਰ ਤੇ। ਇਸ ਤਰ੍ਹਾਂ ਯੂਨੀਵਰਸਿਟੀਆਂ ਨੂੰ ਵਧੀਆ ਬਣਾਉਣਾ, ਬੱਚਿਆਂ ਦੀ ਪੜ੍ਹਾਈ ਵਾਸਤੇ ਸਿਹਤ ਸੇਵਾਵਾਂ ਸਾਰੀਆਂ ਸੂਤਰ ਕਰਕੇ, ਨਸ਼ਿਆਂ ਦਾ ਖਾਤਮਾ ਕਰਕੇ, ਜੰਗ ਨੋ ਜੰਗ, ਸਾਡਾ ਪਾਰਟੀ ਜੰਗ ਨਹੀਂ ਚਾਹੁੰਦੀ, ਸਾਡੀ ਪਾਰਟੀ ਵਪਾਰ ਚਾਹੁੰਦੀ ਆ। ਇਸ ਮੁੱਦੇ ਤੇ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਮਾਨ ਸਿੰਘ ਜੀ ਮਾਨ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਨੇ ਤੇ ਪੂਰਨ ਤੌਰ ਤੇ ਫੁੱਲ ਹੰਗਾਰਾ ਹੈ। ਸਾਰੀਆਂ ਸੰਗਤਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਪੰਜ ਸੌ ਪੰਜਾਹ ਨੰਬਰ ਉੱਥੇ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਉੱਥੇ ਵੀ ਮਿਲ ਸਕਦੇ ਜੇ ਤੇ ਸਾਡਾ ਵੀ ਨੰਬਰ ਸਾਰੇ ਲੈ ਸਕਦੇ। ਅਸੀਂ ਪਾਪੂਲਰ ਸਾਰੇ ਦਿਆਂਗੇ। ਹਰ ਇਲਾਕਾ, ਕੋਈ ਇਲਾਕਾ ਨਹੀਂ ਛੱਡਾਂਗੇ ਜਿਹਦੇ ਵਿੱਚ ਅਸੀਂ ਨਾ ਜਾਵਾਂਗੇ। ਸਾਰਾ ਪ੍ਰਚਾਰ ਫੁੱਲ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।